ਦੇਖੋ, 15 ਸਾਲ ਬਾਅਦ ਫਰੀਦਕੋਟ ਦੇ ਵਿੱਚ ਜਿਹੜਾ ਯੂਰੀਆ ਦਾ ਰੈਕ ਲੱਗਿਆ। 15 ਸਾਲ ਜਿਹੜੇ ਸਾਡੇ ਕਿਸਾਨ ਸੀ, ਸਾਡੇ ਆੜ੍ਹਤੀਏ ਸੀ, ਉਹਨਾਂ ਨੂੰ ਵੱਖ-ਵੱਖ, ਕਿਸੇ ਨੂੰ ਮੁਕਤਸਰ, ਕੋਟਕਪੂਰਾ ਜਾਂ ਹੋਰ ਫਿਰੋਜ਼ਪੁਰ ਵਰਗੇ ਸ਼ਹਿਰਾਂ ਤੋਂ ਜਾ ਕੇ ਜਿਹੜਾ ਹੈ ਉਹ ਰੇਹ ਲੈ ਕੇ ਆਉਣੀ ਪੈਂਦੀ ਸੀ। ਤਾਂ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦੀ ਜਿਹੜੀ ਸੋਚ ਹੈ ਕਿ ਅਸੀਂ ਹਰ ਇੱਕ ਬੰਦੇ ਨੂੰ ਉਹਦੀ ਬਣਦੀ ਸਹੂਲਤ ਉਹਦੇ ਨੇੜੇ ਤੋਂ ਨੇੜੇ ਦੇਣੀ ਹੈ, ਉਹਦੇ ਤਹਿਤ ਫਰੀਦਕੋਟ ਦਾ ਜਿਹੜਾ ਸਾਡਾ 15 ਸਾਲ ਤੋਂ ਬੰਦ ਪਿਆ ਸੀ ਉਹ ਰੈਕ, ਉਹ ਲਾਇਆ ਤੇ ਕ੍ਰਿਭਕੋ ਯੂਰੀਆ ਵੱਲੋਂ ਇਹ ਜਿਹੜੀ ਆਈ ਹੈ, ਕ੍ਰਿਭਕੋ ਦੇ ਵੀ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਔਰ ਇਹ ਜਿਹੜੀ 60-40 ਦੀ ਰੇਸ਼ੋ ਦੇ ਅਨੁਸਾਰ ਜੋ ਪੰਜਾਬ ਸਰਕਾਰ ਦੀ ਹੈ, 60% ਸਾਡੇ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਜਾਣੀ ਹੈ, ਜਿਹੜੀ ਸਿੱਧੀ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਲੈਣੀ ਹੈ, ਤੇ 40% ਸਾਡੇ ਜਿਹੜੇ ਆੜ੍ਹਤੀਏ ਵੀਰ ਆ, ਵਪਾਰੀ ਵੀਰ ਆ, ਉਹ ਕਿਉਂਕਿ ਉਹਨਾਂ ਨਾਲ ਵੀ ਕਿਸਾਨ ਜਿਹੜੇ ਵੱਡੀ ਮਾਤਰਾ ਜੁੜੇ ਹੋਏ ਆ, ਉਹਨਾਂ ਦਾ ਜਿਹੜਾ ਹਿੱਸਾ ਉਹਨਾਂ ਨੂੰ ਦਿੱਤਾ ਜਾਊਗਾ। ਸਾਰਿਆਂ ਨੂੰ ਜਿੰਨੀ ਜਿੰਨੀ ਉਹਨਾਂ ਦੀ ਮੰਗ ਹੈ, ਡਿਮਾਂਡ ਹੈ, ਉਹ ਪੂਰੀ ਕੀਤੀ ਜਾਊਗੀ ਔਰ ਪੂਰੀ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਆ ਕਣਕ ਬੀਜਣ ਤੋਂ ਪਹਿਲਾਂ ਵੀ ਸਾਨੂੰ ਜਿਹੜੀ ਆ ਉਹ ਡਾਈ ਦੀ ਲੋੜ ਪੈਂਦੀ ਆ। ਸੋ ਹੋਰ ਵੀ ਕਈ ਜਿਵੇਂ ਸਬਜ਼ੀਆਂ ਜਾਂ ਹੋਰ ਫਸਲਾਂ ਬੜੀਆਂ ਜਿਨ੍ਹਾਂ ਦੇ ਲਈ ਉਹਦੀ ਜ਼ਰੂਰਤ ਹੈ, ਤਾਂ ਉਹ ਵੀ ਮੰਗ ਨੂੰ ਜਿਹੜਾ ਅਸੀਂ ਮੰਨਦੇ ਹੋਏ ਕ੍ਰਿਭਕੋ ਨਾਲ ਤਾਲਮੇਲ ਕੀਤਾ, ਉਹ ਛੇਤੀ ਜਿਹੜਾ ਉਹਦਾ ਵੀ ਇੱਕ ਰੈਕ ਇੱਥੇ ਫਰੀਦਕੋਟ 'ਚ ਲੱਗੂ। ਕੁਝ ਟੈਕਨੀਕਲੀ ਫਾਲਟ ਸੀਗੇ, ਸਰਕਾਰ ਵੱਲੋਂ ਉਹਨਾਂ ਦਾ ਮਸਲੇ ਦਾ ਹੱਲ ਕੀਤਾ ਹੈ। ਲੇਬਰ ਦੀ ਸਮੱਸਿਆ ਸੀ ਜਾਂ ਕੋਈ ਸਾਰੀਆਂ ਸਾਡੀਆਂ ਜਿਹੜੀਆਂ ਉਹ ਸਮੱਸਿਆਵਾਂ ਸੀਗੀਆਂ, ਅਸੀਂ ਉਹ ਸਾਰੀਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਸਾਰਿਆਂ ਨਾਲ ਬੈਠ ਕੇ, ਪ੍ਰਸ਼ਾਸਨ ਨੇ ਪੂਰਾ ਇਹ 'ਚ ਯੋਗਦਾਨ ਪਾਇਆ, ਸਾਰਿਆਂ ਨੇ ਵੱਖਰੇ ਵੱਖਰੇ ਤੌਰ ਤੇ ਆਪਦਾ ਆਪਦਾ। ਤੋਂ ਸਾਡੇ ਠੇਕੇਦਾਰ ਜਿਹੜੇ ਲੋਕਲ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਜੇਕਰ ਇੱਥੇ ਟ੍ਰੇਨ ਖੜ੍ਹੀ ਰਹਿੰਦੀ ਹੈ ਤਾਂ ਇਹਦਾ ਖਰਚਾ ਵੀ ਪੈ ਜਾਂਦਾ। ਤਾਂ ਇਹ 'ਚ ਸਾਰਿਆਂ ਦਾ ਹੀ ਬਰਾਬਰ ਦਾ ਯੋਗਦਾਨ ਹੈ, ਚਾਹੇ ਕੋਈ ਜਿਹੜੀ ਸਾਡੀ ਲੇਬਰ ਹੈ ਉਹਨਾਂ ਦਾ ਵੀ ਉਨਾ ਹੀ, ਸਾਡੇ ਆੜ੍ਹਤੀਏ ਸਾਹਿਬਾਨਾਂ ਦਾ, ਸਾਡੀਆਂ ਸੁਸਾਇਟੀਆਂ ਦਾ ਔਰ ਖਾਸ ਕਰਕੇ ਕ੍ਰਿਭਕੋ ਦਾ, ਜਿਨ੍ਹਾਂ ਨੇ ਸਾਡੇ ਲਈ ਰੈਕ ਇੱਥੇ ਲਾਇਆ, ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ। ਸੋ ਇਸ ਲਈ ਮੈਂ ਪੰਜਾਬ ਸਰਕਾਰ ਦਾ ਤੇ ਕ੍ਰਿਭਕੋ ਦਾ ਧੰਨਵਾਦ ਕਰਦਾ ਕਿ ਉਹਨੇ ਫਰੀਦਕੋਟ ਨੂੰ ਜਿਹੜਾ ਹੈ 15 ਸਾਲ ਤੋਂ ਰੁਕਿਆ ਹੋਇਆ ਇਹ ਜਿਹੜਾ ਕੰਮ ਹੈ ਸ਼ੁਰੂ ਕਰਕੇ ਸਾਡਾ ਮਾਣ ਵਧਾਇਆ ਔਰ ਸਾਡੇ ਇਲਾਕੇ ਦੇ ਲੋਕਾਂ ਨੂੰ ਸਹੂਲਤ ਦਿੱਤੀ।
ਪਹਿਲਾਂ ਜੈ ਸ਼੍ਰੀ ਸ਼ਾਮ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਅੱਜ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ, ਮਾਣ ਵੀ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ 20 ਸਾਲ ਤੋਂ ਜਿਹੜਾ ਕੰਮ ਇਹ ਰੁਕਿਆ ਪਿਆ ਸੀਗਾ, ਉਹ ਸਾਡੇ ਐਮਐਲਏ ਸਾਹਿਬ ਦੇ ਆਸ਼ੀਰਵਾਦ ਸਦਕਾ, ਪੰਜਾਬ ਸਰਕਾਰ ਦੇ ਸਾਡੇ ਮਾਨ ਸਾਹਿਬ ਦੀ ਕਿਰਪਾ ਸਦਕਾ ਅੱਜ ਅਸੀਂ ਇੱਥੇ ਰੈਕ ਫਰੀਦਕੋਟ ਹੈਂਡਲ ਕਰ ਰਹੇ ਹਾਂ ਯੂਰੀਆ ਦਾ। ਫਰੀਦਕੋਟ ਵਾਲਿਆਂ ਦੀ, ਸਾਡੇ ਡੀਲਰਾਂ ਦੀ, ਸਾਡੇ ਕਿਸਾਨਾਂ ਦੀ ਬੜੀ ਪੁਰਜ਼ੋਰ ਡਿਮਾਂਡ ਸੀਗੀ ਇਹ ਕਿ ਫਰੀਦਕੋਟ ਰੈਕ ਲੱਗੇ, ਕਿਉਂਕਿ ਜਦੋਂ ਰੈਕ ਸਾਡਾ ਕੋਟਕਪੂਰੇ ਜਾਂ ਮੁਕਤਸਰ ਲੱਗਦਾ ਸੀ ਤਾਂ ਸਾਨੂੰ ਖਾਦ ਵੰਡਵੀਂ ਮਿਲਦੀ ਸੀ, ਤਾਂ ਅਸੀਂ ਇੱਥੇ ਹਿੱਸਾ ਪੂਰਾ ਨਹੀਂ ਕਰ ਪਾਉਂਦੇ ਸੀ ਉਹਨਾਂ ਦਾ। ਹੁਣ ਸਾਡੇ ਕੋਲੇ ਆਪਦਾ ਰੈਕ ਫਰੀਦਕੋਟ ਲੱਗਿਆ ਤੇ ਇਸ ਕਰਕੇ ਜੋ ਫਰੀਦਕੋਟ ਖਾਦ ਦੀ ਕਿੱਲਤ ਆਉਂਦੀ ਸੀ, ਉਹ ਖਤਮ ਹੋ ਜੂਗੀ। ਤੇ ਹੋਰ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ 31.5 ਲੱਖ ਟਨ ਦਾ ਡੀਏਪੀ ਦਾ ਵੀ ਕੰਟਰੈਕਟ ਹੋ ਚੁੱਕਿਆ ਹੈ ਸਰਕਾਰ ਦਾ, ਤਾਂ ਸੋ ਜਲਦੀ ਤੋਂ ਜਲਦੀ ਆਪਾਂ ਡੀਏਪੀ ਦਾ ਰੈਕ ਦਾ ਖਾਦ ਵੀ ਇੱਥੇ ਫਰੀਦਕੋਟ ਹੀ ਲੈ ਕੇ ਆਵਾਂਗੇ, ਤਾਂ ਕਿ ਆਉਣ ਵਾਲੇ ਕਣਕ ਦੇ ਸੀਜ਼ਨ 'ਚ ਆਪਾਂ ਨੂੰ ਡੀਏਪੀ ਦੀ ਕੋਈ ਕਿੱਲਤ ਨਾ ਆਵੇ। ਧੰਨਵਾਦ।